ਕੀ ਹੋਵੇ ਜੇ ਤੁਹਾਡੀ ਤਾਕਤ ਤੁਹਾਡੇ ਸਮੂਹ ਤੇ ਨਿਰਭਰ ਕਰੇ? Communitarianism ਜਾਂ ਸਮੁਦਾਇਕਤਾਵਾਦ ਇੱਕ ਐਸੀ ਧਾਰਨਾ ਹੈ ਜੋ ਇਨਸਾਨੀ ਵਿਅਕਤੀਗਤਤਾ ਦੇ ਖਿਲਾਫ ਵਿਕਸਿਤ ਹੋਈ। ਇਸ ਦੀ ਨੀਂਹ ਪੁਰਾਣੇ ਵਿਚਾਰਕ ਐਰਿਸਟੋਟਲ ਦੇ ਖਿਆਲ ਵਿੱਚ ਹੈ, ਜੋ ਮੰਨਦਾ ਸੀ ਕਿ ਇਨਸਾਨ ਇੱਕ ਸਮਾਜਿਕ ਜੀਵ ਹੈ। ਇਸ ਧਾਰਨਾ ਨੂੰ ਐਮਿਤਿਆਈ ਐਤਜ਼ੀਓਨੀ, ਚਾਰਲਸ ਟੇਲਰ ਤੇ ਮਾਈਕਲ ਸੈਂਡਲਸ ਨੇ ਫਿਰ ਪੁਨਰ ਵਿਕਸਿਤ ਕੀਤਾ। ਇਸ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਸਮੂਹਿਕਤਾ ਹੀ ਮੁੱਖ ਕੇਂਦਰੀ ਇਨਸਾਨੀ ਪਹਿਚਾਨ ਹੈ। ਇਸ ਦੇ ਵਿੱਚ ਸਾਂਝੀ ਜ਼ਿੰਮੇਵਾਰੀ, ਸਾਂਝੀ ਨੈਤਿਕਤਾ ਤੇ ਰਿਵਾਇਤਾਂ ਨੂੰ ਬਹੁਤ ਤਰਜੀਹ ਦਿੱਤੀ ਜਾਂਦੀ ਹੈ ਤੇ ਵਿਅਕਤੀਗਤ ਆਜ਼ਾਦੀ ਤੇ ਸਮਾਜਿਕ ਜ਼ਿੰਮੇਵਾਰੀ ਦੇ ਵਿੱਚ ਇੱਕ ਸੰਤੁਲਨ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਦੇ ਵਿੱਚ ਪਰਿਵਾਰ ਨੂੰ ਤੇ ਸਮਾਜ ਨੂੰ ਬਹੁਤ ਮਹਾਨ ਮੰਨਿਆ ਜਾਂਦਾ ਹੈ। ਇਤਿਹਾਸਿਕ ਤੌਰ ਤੇ 1980 ਦੇ ਵਿੱਚ ਇਨਸਾਨੀ ਵਿਅਕਤੀਗਤਤਾ ਦੀ ਆਲੋਚਨਾ ਕੀਤੀ ਗਈ। ਸਿੰਗਾਪੁਰ ਤੇ ਮਲੇਸ਼ੀਆ ਨੇ ਕਮਿਊਨਿਟੀ ਫਸਟ ਪਾਲਿਸੀਜ਼ ਨੂੰ ਤਰਜੀਹ ਦਿੱਤੀ। ਅੱਜ ਦੇ ਸਮੇਂ ਵੱਧਦੀ ਫਿਰਕਾ ਪ੍ਰਸਤੀ, ਏਲੀਅਨੇਸ਼ਨ, ਡਿਪਰੈਸ਼ਨ ਤੇ ਇਕੱਲੇਪਨ ਦੇ ਖਿਲਾਫ ਸਮੁਦਾਇਕਤਾ ਨੂੰ ਹੀ ਇੱਕ ਹੱਲ ਮੰਨਿਆ ਜਾਂਦਾ ਹੈ। ਇੱਥੇ ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ